ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਪਣਾ ਵਲੋਗ ਬਣਾਉਣ ਲੱਗੀ ਹਾਂ, ਰਾਜਮਾ ਚਾਵਲ, ਜੀਰਾ ਰਾਈਸ। ਤੇ ਮੈਂ ਤੁਹਾਨੂੰ ਦਿਖਾਵਾਂਗੀ ਵੀ ਮੈਂ ਬਿਲਕੁਲ ਸਿੰਪਲ ਤਰੀਕੇ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਘੱਟ ਟਾਈਮ 'ਚ ਬਣਾਵਾਂਗੀ। ਬਹੁਤਾ ਇਹਦੇ ਵਿੱਚ ਮਟੀਰੀਅਲ ਵੀ ਨਹੀਂ ਪਾਵਾਂਗੀ ਤੇ ਬਹੁਤ ਹੀ ਹਿਸਾਬ ਨਾਲ ਬਣਾਵਾਂਗੀ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਬਣਾਵਾਂਗੀ, ਕਿਉਂਕਿ ਅਸੀਂ ਬਹੁਤੇ ਮਸਾਲੇ ਨਹੀਂ ਖਾਂਦੇ, ਬਿਲਕੁਲ ਨੋਰਮਲ ਸਬਜ਼ੀ ਬਣਾਈ ਦੀ ਹੈ, ਜਿਹੜੀ ਬੱਚੇ ਵੀ ਹਜ਼ਮ ਕਰ ਲੈਣ, ਬਜ਼ੁਰਗ ਵੀ ਹਜ਼ਮ ਕਰ ਲੈਣ। ਬੜੇ ਚੰਗੇ ਤਰੀਕੇ ਬਣਾਈ ਦੀ ਹੈ, ਕਿਉਂਕਿ ਬਹੁਤੀ ਅਸੀਂ ਕਾਲੀ ਮਿਰਚ, ਲਾਲ ਮਿਰਚ, ਆਪਣਾ ਤਰ੍ਹਾਂ ਤਰ੍ਹਾਂ ਦੇ ਮਸਾਲੇ ਮੈਂ ਬਿਲਕੁਲ ਨਹੀਂ ਪਾਉਂਦੀ। ਮੈਂ ਸਿਰਫ ਪਾਵਾਂਗੀ ਇਹਦੇ ਵਿੱਚ ਲਸਣ, ਅਦਰਕ, ਪਿਆਜ਼ ਤੇ ਹਰੀਆਂ ਮਿਰਚਾਂ। ਤੇ ਟੇਸਟ ਵਾਸਤੇ, ਖਟਾਈ ਵਾਸਤੇ ਅਸੀਂ ਪਾਵਾਂਗੇ ਆਪਣੇ ਟਮਾਟਰ। ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਰਾਜਮਾ ਬਣਾਵਾਂਗੇ। ਬਹੁਤਾ ਮਟੀਰੀਅਲ ਪਾਉਣ ਦੇ ਨਾਲ ਇਹ ਨਹੀਂ ਵੀ ਸਬਜ਼ੀ ਜ਼ਿਆਦਾ ਸਵਾਦ ਬਣਦੀ ਹੈ। ਸਬਜ਼ੀ ਸਵਾਦ ਬਣਾਉਂਦੀ ਹੈ ਸਿਰਫ ਤੜਕਾ ਲਾਉਣ 'ਚ, ਮਸਾਲਾ ਭੁੰਨਣ 'ਚ। ਉਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਤੇ ਸਬਜ਼ੀ ਬਹੁਤ ਹੀ ਟੇਸਟੀ ਬਣਾਓਗੇ। ਅੱਜ ਅਸੀਂ ਤੁਹਾਨੂੰ ਵਿਖਾਉਂਦੇ ਹਾਂ ਵੀ ਮੈਂ ਕੀ ਕੀ ਤਿਆਰ ਕੀਤਾ ਹੈ। ਆ ਦੇਖੋ, ਅਸੀਂ ਟਮਾਟਰ, ਅਦਰਕ ਤੇ ਲਸਣ ਟਮਾਟਰ ਦੇ ਵਿੱਚੇ ਪੀਸ ਕੇ ਰੱਖ ਲਿੱਤਾ ਹੈ। ਤੇ ਆਹ ਰਹੇ ਸਾਡੇ ਪਿਆਜ਼, ਜਿਹੜੇ ਅਸੀਂ ਗ੍ਰਾਈਂਡ ਕਰਕੇ ਰੱਖ ਲਿੱਤੇ ਨੇ। ਸਭ ਤੋਂ ਪਹਿਲਾਂ ਅਸੀਂ ਪਿਆਜ਼ ਭੁੰਨਾਂਗੇ, ਉਸ ਤੋਂ ਬਾਅਦ ਅਸੀਂ ਆਪਣਾ ਇਹ ਮਟੀਰੀਅਲ ਭੁੰਨਾਂਗੇ। ਤੇ ਇਹ ਰਹੇ ਸਾਡੇ ਰਾਜਮਾ, ਇਹ ਦੇਖੋ, ਭਿਉਂ ਕੇ ਰੱਖੇ ਹੋਏ ਨੇ। ਅਸੀਂ ਉਬਾਲੇ ਵੀ ਨਹੀਂ ਹੈ, ਬਿਨਾਂ ਉਬਾਲਿਆਂ ਤੋਂ ਅਸੀਂ ਆਪਣੇ ਰਾਜਮਾ ਤਿਆਰ ਕਰਾਂਗੇ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਇਹ ਦੇਖੋ, ਹੁਣ ਅਸੀਂ ਸਭ ਤੋਂ ਪਹਿਲਾਂ ਆਪਣਾ ਕੁੱਕਰ ਧਰ ਦਾਂਗੇ ਗੈਸ ਲਗਾ ਕੇ, ਤੇ ਫਿਰ ਇਹਦੇ 'ਚ ਸਰਸੋਂ ਦਾ ਤੇਲ ਪਾਵਾਂਗੇ। ਅਸੀਂ ਘਿਓ ਨਹੀਂ ਵਰਤਦੇ, ਤੇਲ ਵਰਤ ਕੇ ਤੇ ਫਿਰ ਅਸੀਂ ਤੜਕਾ ਲਗਾਉਂਦੇ ਹਾਂ। ਇਹ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣਾ ਕੁੱਕਰ ਧਰਤਾ। ਕੁੱਕਰ ਵਿੱਚੋਂ ਪਾਣੀ ਦੇਖੋ ਬਿਲਕੁਲ ਸੁੱਕ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਲੋੜ ਅਨੁਸਾਰ ਤੇਲ ਪਾਵਾਂਗੇ, ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਜਿਹਦੇ ਨਾਲ ਸਾਡਾ ਮਸਾਲਾ ਭੁੱਜ ਸਕੇ ਬਹੁਤ ਵਧੀਆ। ਇਹ ਦੋ ਕੜਛੀਆਂ ਤੇਲ ਦੀਆਂ, ਥੋੜ੍ਹਾ ਜਿਹਾ ਅਸੀਂ ਉੱਪਰ ਪਾਵਾਂਗੇ ਤਾਂ ਜੋ ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਸਕੇ। ਹੁਣ ਅਸੀਂ ਤੇਲ ਗਰਮ ਕਰਨਾ ਰੱਖ ਦਿੱਤਾ ਹੈ। ਆਹ ਦੇਖੋ, ਤੇਲ ਸੜ ਚੁੱਕਾ ਹੈ, ਧੂੰਆਂ ਮਾਰ ਰਿਹਾ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਪਿਆਜ਼ ਕੱਟੇ ਨੇ, ਅਸੀਂ ਉਹ ਪਾ ਲਾਂਗੇ।
ਬੜੇ ਚੰਗੇ ਤਰੀਕੇ ਬਣਾਵਾਂਗੇ ਸਬਜ਼ੀ ਤੇ ਬਹੁਤ ਹੀ ਵਧੀਆ ਬਣਾਵਾਂਗੇ। ਮੈਂ ਕੁੱਕਰ ਚੰਗੀ ਤਰ੍ਹਾਂ ਦਿਖਾ ਨਹੀਂ ਸਕਦੀ ਕਿਉਂਕਿ ਮੇਰਾ ਕੈਮਰਾ ਨੀਵਾਂ ਹੈ, ਵੱਡਾ ਸਟੈਂਡ ਮੇਰਾ ਟੁੱਟ ਚੁੱਕਾ ਹੈ। ਇਸ ਕਰਕੇ ਮੈਂ ਤੁਹਾਨੂੰ ਇਸ ਤਰੀਕੇ ਹੀ ਦਿਖਾ ਸਕਦੀ ਹਾਂ ਮਸਾਲੇ ਭੁੰਨ ਕੇ। ਆਹ ਦੇਖੋ, ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਉਸੇ ਤਰੀਕੇ ਮਟੀਰੀਅਲ ਪਾਵਾਂਗੇ। ਆਹ ਵੇਖੋ, ਲੋੜ ਅਨੁਸਾਰ ਅਸੀਂ ਨਮਕ ਪਾਵਾਂਗੇ। ਜਿੰਨਾ ਕੁ ਅਸੀਂ ਖਾਂਦੇ ਹਾਂ, ਉਸੇ ਹਿਸਾਬ ਨਾਲ ਨਮਕ ਪਾ ਤਾ। ਤੇ ਆਹ ਅਸੀਂ ਪਾਇਆ ਹਲਦੀ ਪਾਊਡਰ, ਜਿੰਨੀ ਕੁ ਸਾਨੂੰ ਜ਼ਰੂਰਤ ਹੈ ਅਸੀਂ ਉਸੇ ਹਿਸਾਬ ਨਾਲ ਪਾਇਆ। ਹਲਦੀ ਬਹੁਤ ਤੇਜ਼ ਹੈ, ਇਸ ਕਰਕੇ ਅਸੀਂ ਹਲਦੀ ਥੋੜ੍ਹੀ ਘੱਟ ਪਾਵਾਂਗੇ। ਇਹਦੇ ਵਿੱਚ ਅਸੀਂ ਵੇਖੋ ਲਾਲ ਮਿਰਚ ਦਾ ਬਿਲਕੁਲ ਇਸਤੇਮਾਲ ਨਹੀਂ ਕੀਤਾ ਤੇ ਪਾਣੀ ਵੀ ਨਹੀਂ ਹੈ, ਕਿਉਂਕਿ ਲਾਲ ਮਿਰਚ ਬਵਾਸੀਰ ਕਰ ਦਿੰਦੀ ਆ, ਅਸੀਂ ਖਾਂਦੇ ਹੀ ਨਹੀਂ ਲਾਲ ਮਿਰਚ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ, ਸਾਡਾ ਨਮਕ ਤੇ ਮਿਰਚ ਹਲਦੀ ਹਿਲ ਜਾਵੇ ਚੰਗੀ ਤਰ੍ਹਾਂ, ਮਸਾਲਾ ਭੁੱਜ ਜਾਵੇ। ਹੁਣ ਦੇਖੋ, ਜਿਹੜਾ ਅਸੀਂ ਆਪਣਾ ਕੱਟ ਕੇ ਕੁੱਟ ਕੇ ਰੱਖਿਆ ਹੈ ਪੇਸਟ ਟਮਾਟਰਾਂ ਦੀ, ਇਹਨੂੰ ਅਸੀਂ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਆਹ ਪਾਤੀ ਅਸੀਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਰਾਜਮਾ ਬਣਾਵਾਂਗੇ। ਇਹ ਦੇਖੋ ਜੀ, ਮਸਾਲਾ ਭੁੱਜ ਚੁੱਕਾ ਹੈ ਸਾਡਾ। ਇਹ ਨਾ ਸੋਚੋ ਵੀ ਤੁਸੀਂ ਰੰਗ ਵਾਲੀ ਮਿਰਚ ਪਾਓਗੇ ਤੇ ਇਹ ਸਬਜ਼ੀ ਕਲਰ ਦੇਗੀ। ਇਹ ਹਰੀਆਂ ਮਿਰਚਾਂ ਦੇ ਨਾਲ ਵੀ ਕਲਰ ਬਹੁਤ ਵਧੀਆ ਸਬਜ਼ੀ ਦਾ ਦਿੰਦਾ ਹੈ। ਮੈਂ ਤੁਹਾਨੂੰ ਦਿਖਾਊਂਗੀ ਸਬਜ਼ੀ ਬਣਾ ਕੇ, ਵੇਖਣਾ ਕਿੰਨਾ ਵਧੀਆ ਇਹਦੇ ਤੇ ਕਲਰ ਆਣਾ ਹੈ। ਮਸਾਲਾ ਭੁੱਜ ਚੁੱਕਾ ਹੈ ਤੇ ਹੁਣ ਅਸੀਂ ਆਪਣੇ ਜਿਹੜੇ ਰਾਜਮਾ ਇਹਦੇ ਵਿੱਚ ਪਾ ਦੇਵਾਂਗੇ। ਇਹ ਦੇਖੋ, ਭਿੱਜ ਚੁੱਕੇ ਰਾਜਮਾ। ਇਹ ਸਾਡੇ ਰਾਜਮਾ ਪੈ ਗਏ। ਹੁਣ ਅਸੀਂ ਇਹਦੇ 'ਚ ਪਾਣੀ ਪਾ ਦਾਂਗੇ ਥੋੜ੍ਹਾ ਜਿਹਾ ਖੁੱਲ੍ਹਾ, ਤਾਂ ਜੋ ਸਾਡੇ ਰਾਜਮਾ ਗਲ ਸਕਣ ਤੇ ਚੰਗੀ ਤਰ੍ਹਾਂ ਬਣ ਸਕਣ। ਆਹ ਅੱਧਾ ਕੁੱਕਰ ਅਸੀਂ ਪਾਣੀ ਦਾ ਪਾ ਤਾ। ਹੁਣ ਅਸੀਂ ਇਹਨੂੰ ਵਿਸਲ ਵਜਾ ਲਾਂਗੇ ਤਾਂ ਜੋ ਰਾਜਮਾ ਚੰਗੀ ਤਰ੍ਹਾਂ ਬਣ ਸਕਣ ਤੇ ਗਲ ਸਕਣ। ਹੁਣ ਅਸੀਂ ਆਪਣੇ ਕੁੱਕਰ ਦਾ ਢੱਕਣ ਬੰਦ ਕਰਕੇ ਰੱਖ ਦੇਵਾਂਗੇ ਤਾਂ ਜੋ ਸਬਜ਼ੀ ਤਿਆਰ ਹੋ ਸਕੇ। ਆਹ ਦੇਖੋ ਜੀ, ਅਸੀਂ ਆਪਣੇ ਰਾਈਸ ਯਾਨੀ ਕਿ ਚਾਵਲ ਸਾਫ਼ ਕਰਕੇ ਰੱਖਣ ਲੱਗੇ ਹਾਂ। ਫਿਰ ਇਹਨੂੰ ਅਸੀਂ ਅੱਧਾ ਘੰਟਾ ਭਿਓਵਾਂਗੇ ਤੇ ਫਿਰ ਅਸੀਂ ਬਣਾਵਾਂਗੇ। ਬਣਾ ਕੇ ਤੇ ਤੁਹਾਨੂੰ ਦਿਖਾਵਾਂਗੇ ਕਿੰਨੇ ਵਧੀਆ ਚਾਵਲ ਤੇ ਰਾਜਮਾ ਬਣਦੇ ਨੇ। ਆਓ ਹੁਣ ਇਹਨੂੰ ਅਸੀਂ ਚੁਣ ਲਈਏ। ਆਹ ਦੇਖੋ, ਇੱਕ ਪਾਸੇ ਸਾਡੇ ਰਾਜਮਾ ਰਿੱਝ ਰਹੇ ਨੇ, ਇੱਕ ਪਾਸੇ ਅਸੀਂ ਆਪਣੇ ਜੀਰਾ ਰਾਈਸ ਚਾਵਲ ਬਣਾ ਲਾਂਗੇ। ਬਹੁਤ ਵਧੀਆ ਤੇ ਬਹੁਤ ਹੀ ਸਵਾਦ। ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ 2 ਚਮਚ ਆਪਣੇ ਦੇਸੀ ਘਿਓ ਦੇ ਪਾ ਲਾਂਗੇ, ਥੋੜ੍ਹੇ ਜਿਹੇ ਚੌਲਾਂ ਦਾ ਟੇਸਟ ਬਣ ਜਾਏ। ਆਹ ਦੇਖੋ, ਜਿਹਦੇ ਵਿੱਚ ਸਾਡਾ ਜੀਰਾ ਭੁੱਜ ਸਕੇ। ਅਸੀਂ ਘਿਓ ਪਾ ਲਿੱਤਾ। ਬਹੁਤ ਹੀ ਵਧੀਆ, ਬਹੁਤ ਹੀ ਸਵਾਦ ਬਣਦੇ ਨੇ, ਬਣਾ ਕੇ ਜ਼ਰੂਰ ਦੇਖਿਓ। ਦੇਖੋ, ਘਿਓ ਸਾਡਾ ਗਰਮ ਹੋ ਚੁੱਕਾ ਹੈ। ਅਸੀਂ ਥੋੜ੍ਹਾ ਜਿਹਾ ਜੀਰਾ ਪਾ ਦਾਂਗੇ। ਆ ਵੇਖੋ, ਬਹੁਤ ਵਧੀਆ ਬਣਦੇ ਨੇ, ਬਹੁਤ ਸਵਾਦ ਬਣਦੇ ਨੇ। ਥੋੜ੍ਹਾ ਜਿਹਾ ਅਸੀਂ ਨਮਕ ਪਾ ਦਾਂਗੇ ਤਾਂ ਕਿ ਸਾਡੇ ਚੌਲਾਂ ਦਾ ਥੋੜ੍ਹਾ ਟੇਸਟ ਹੋ ਜਾਏ। ਤੇ ਲੋੜ ਜਿੰਨਾ ਕੁ ਅਸੀਂ ਇੱਕ ਗਲਾਸ ਪਾਣੀ ਦਾ ਬਣਾਵਾਂਗੇ ਤੇ ਇੱਕ ਗਲਾਸ ਹੀ ਚੌਲਾਂ ਦਾ ਪਾਵਾਂਗੇ। ਦੋ ਗਲਾਸ ਪਾਣੀ ਦੇ, ਇੱਕ ਗਲਾਸ ਚੌਲਾਂ ਦਾ। ਆ ਦੇਖੋ, ਅਸੀਂ ਬਣਾਏ ਨੇ 1.5 ਗਲਾਸ ਤੇ ਅਸੀਂ 3 ਗਲਾਸ ਚੌਲਾਂ ਦੇ ਵਿੱਚ ਪਾਣੀ ਪਾਵਾਂਗੇ। ਬਹੁਤ ਵਧੀਆ ਬਣਦੇ ਨੇ, ਬਹੁਤ ਹੀ ਟੇਸਟੀ ਬਣਦੇ ਨੇ। ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਵਧੀਆ ਲੱਗਦੇ ਨੇ। ਆ ਤਿੰਨ ਗਲਾਸ ਅਸੀਂ ਪਾਣੀ ਦੇ ਪਾ ਦਿੱਤੇ। ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ, ਸਾਡਾ ਪਾਣੀ ਗਰਮ ਹੋ ਸਕੇ। ਤੇ ਚਾਵਲ ਅਸੀਂ ਦੇਖੋ ਧੋ ਕੇ, ਭਿਉਂ ਕੇ, ਸਾਫ਼ ਪਾਣੀ 'ਚ ਕੱਢ ਕੇ ਰੱਖ ਲਿੱਤੇ ਹੋਏ ਨੇ। ਇਸੇ ਤਰ੍ਹਾਂ ਪਹਿਲਾਂ ਭਿਉਂ ਕੇ ਰੱਖੋਗੇ, ਚੌਲ ਬਹੁਤ ਵਧੀਆ ਬਣਦੇ ਨੇ। ਆ ਦੇਖੋ, ਪਾਣੀ ਰਿੱਝਣ ਲੱਗ ਪਿਆ। ਹੁਣ ਅਸੀਂ ਆਪਣੇ ਚਾਵਲ ਪਾ ਦਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਸਾਡੇ ਚੌਲ ਬਹੁਤ ਹੀ ਵਧੀਆ ਬਣ ਸਕਣ। ਆ ਦੇਖੋ ਜੀ, ਚਾਵਲ ਸਾਡੇ ਬਣ ਚੁੱਕੇ ਨੇ, ਬਹੁਤ ਵਧੀਆ, ਬਹੁਤ ਹੀ ਵੇਖੋ ਫਨਫਨੇ ਚਾਵਲ ਬਣੇ ਨੇ। ਇਸੇ ਤਰੀਕੇ ਬਣਾਇਆ ਕਰੋ ਤੇ ਖਾਇਆ ਕਰੋ। ਵੇਖੋ, ਕੋਈ ਪਿੱਛ ਕੱਢਣ ਦੀ ਲੋੜ ਨਹੀਂ ਹੈ। ਦੇਖੋ ਕਿੰਨੇ ਸੋਹਣੇ ਬਣੇ, ਦੇਖੋ ਤੁਸੀਂ, ਇਹ ਦੇਖੋ, ਇੱਕ ਇੱਕ ਦਾਣਾ ਵੱਖੋ ਵੱਖਰਾ ਵੇਖੋ ਤੁਸੀਂ। ਬਹੁਤ ਵਧੀਆ ਬਣਦੇ ਨੇ, ਬਣਾਇਆ ਕਰੋ ਤੇ ਖਾਇਆ ਕਰੋ। ਹੁਣ ਰਾਜਮਾ ਬਣਨਗੇ, ਫਿਰ ਤੁਹਾਨੂੰ ਦਿਖਾਵਾਂਗੀ। ਆ ਦੇਖੋ ਜੀ, ਸਾਡੇ ਰਾਜਮਾ ਚਾਵਲ ਬਣ ਚੁੱਕੇ ਨੇ, ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ। ਵੇਖੋ, ਕਲਰ ਛੱਡ ਦਿੱਤਾ। ਜ਼ਰੂਰੀ ਨਹੀਂ ਰੰਗ ਵਾਲੀ ਮਿਰਚ ਪਾਓਗੇ ਤੇ ਕਲਰ ਹੋਏਗਾ। ਆ ਦੇਖੋ, ਕਿੰਨੇ ਵਧੀਆ ਬਣੇ ਨੇ ਚਾਵਲ। ਦੇਖੋ ਤੁਸੀਂ, ਇੱਕ ਇੱਕ ਦਾਣਾ ਵੱਖੋ ਵੱਖਰਾ ਮਿਲੇਗਾ ਤੁਹਾਨੂੰ। ਬਹੁਤ ਵਧੀਆ ਬਣੇ ਨੇ। ਇਸੇ ਤਰੀਕੇ ਬਣਾਇਆ ਕਰੋ ਤੇ ਇਸੇ ਤਰੀਕੇ ਖਾਇਆ ਕਰੋ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ। ਵੇਖੋ ਕਿਸ ਤਰੀਕੇ ਗਲੇ ਹੋਏ ਨੇ, ਬਿਲਕੁਲ ਹੀ ਕਲੀਅਰ ਹੋ ਚੁੱਕੇ ਨੇ। ਮੇਰੀ ਵੀਡੀਓ ਪਸੰਦ ਆਵੇ ਤਾਂ ਮੈਨੂੰ ਜ਼ਰੂਰ ਲਿਖ ਕੇ ਭੇਜਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਜਾਂ ਨਹੀਂ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਸੇ ਤਰੀਕੇ ਰਾਜਮਾ ਚਾਵਲ ਬਣਾਇਓ ਤੇ ਖਾਇਓ। ਬਾਏ।